ਰਾਤ ਦਾ ਤਕਰੀਬਨ 1 ਵੱਜ ਰਿਹਾ। ਮੈਂ ਉਸ ਥਾਂ ਤੇ ਆ ਜਿੱਥੇ ਪਾਕਿਸਤਾਨ ਦੇ ਵੱਲੋਂ ਅਟੈਕ ਕੀਤਾ ਗਿਆ ਸੀਗਾ ਬੀਤੀ ਰਾਤ, ਪਰ ਸੀਜ਼ ਫਾਇਰ ਹੋਇਆ ਹੁਣ ਕਿਉਂਕਿ ਟਰੰਪ ਨੇ ਦਖਲ ਦਿੱਤਾ। ਅੱਜ ਹਾਲਾਤ ਕੀ ਰਹਿਣ ਵਾਲੇ ਆ? ਲਾਈਟ ਬੇਸ਼ੱਕ ਤੁਹਾਨੂੰ ਥੋੜੀ ਘੱਟ ਨਜ਼ਰ ਆ ਰਹੀ ਹੋਊਗੀ, ਪਰ ਰਾਤ 1 ਵਜੇ ਤੋਂ ਲੈ ਕੇ ਹੁਣ ਤੱਕ ਦੇ ਅਗਲੇ ਹਾਲਾਤ ਅਸੀਂ ਜਾਣੂ ਤੁਹਾਨੂੰ ਕਰਾਵਾਂਗੇ ਕਿ ਆਖਿਰਕਾਰ ਹਾਲਾਤ ਕੀ ਨੇ, ਕਿ ਜਿਸ ਪਿੰਡ ਦੇ ਵਿੱਚ ਡਰੋਨ ਅਟੈਕ ਹੋਇਆ ਸੀਗਾ ਬੀਤੀ ਰਾਤ, ਜਿੱਥੇ ਇੱਕ ਕਾਰ ਸੜ ਗਈ ਸੀਗੀ ਔਰ ਇੱਕ ਨੌਜਵਾਨ ਸੜ ਗਿਆ ਸੀ, ਇੱਕ ਬਜ਼ੁਰਗ ਤੇ ਹੋਰ ਕਈ ਜਣਿਆਂ ਦਾ ਨੁਕਸਾਨ ਹੋਇਆ, ਉਸ ਪਿੰਡ ਦੇ ਅੱਜ ਦੇ ਹਾਲਾਤ ਕੀ ਆ। ਲਾਈਟ ਹੋਰ ਅਸੀਂ ਘਟਾ ਲਾਂਗੇ ਥੋੜੀ ਜਿਹੀ, ਕਿਉਂਕਿ ਜਿਹੜਾ ਲਾਈਟ ਦਾ ਹੋ ਸਕਦਾ ਤੁਹਾਨੂੰ ਥੋੜਾ ਜਿਹਾ ਦਿੱਕਤ ਆਵੇ ਦੇਖਣ ਦੇ ਵਿੱਚ, ਪਰ ਪਿੰਡ ਦੇ ਹੋਰ ਲੋਕ ਤੇ ਤੋਰਾ ਫੇਰਾ ਕਰਕੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਜਿਹੜੇ ਹਾਲਾਤ ਹੈ ਹੁਣ ਤੱਕ ਦੇ ਬਿਲਕੁਲ ਹਾਲਾਤ ਨਾਰਮਲ ਹੈ। ਕੋਈ ਵੀ ਗੋਲੀ ਚੱਲਦੀ ਦੀ ਆਵਾਜ਼ ਨਹੀਂ ਆਈ, ਕੋਈ ਡਰੋਨ ਅਸਮਾਨ ਦੇ ਵਿੱਚ ਅੱਜ ਚੱਲਦਾ ਹੋਇਆ ਨਜ਼ਰ ਨਹੀਂ ਆਇਆ, ਪਰ ਟਰੱਕ ਵੀ ਚੱਲਦੇ ਹੋਏ ਨਜ਼ਰ ਆ ਰਹੇ, ਪਰ ਟਰੱਕਾਂ ਵਾਲੇ ਵਾਰ-ਵਾਰ ਆਪਣੀਆਂ ਲਾਈਟਾਂ ਵੀ ਬੁਝਾ ਕੇ ਟਰੈਵਲ ਕਰਦੇ ਹੋਏ ਨਜ਼ਰ ਆ ਰਹੇ ਆ। ਪਿੰਡ ਦੇ ਲੋਕ ਆ ਔਰ ਇਹਨਾਂ ਦੇ ਵਿੱਚੋਂ ਕੁਝ ਲੋਕ ਉਹ ਵੀ ਨੇ ਜਿਹੜੇ ਉਸ ਵੇਲੇ ਜਦੋਂ ਡਰੋਨ ਅਟੈਕ ਹੋਇਆ ਤਾਂ ਮੌਕੇ ਦੇ ਉੱਪਰ ਮੌਜੂਦ ਸੀਗੇ, ਔਰ ਕੁਝ ਨੌਜਵਾਨ ਉਹ ਵੀ ਆ ਜਿਨ੍ਹਾਂ ਨੇ ਮੌਕੇ ਤੇ ਜਾ ਕੇ ਅੱਗ ਬੁਝਾਈ ਸੀਗੀ। ਗੱਲਬਾਤ ਵੀ ਕਰਾਂਗੇ। ਤਾਂ ਫਿਰੋਜ਼ਪੁਰ ਦਾ ਖਾਈ ਫੇਮੇਕੀ ਪਿੰਡ ਹੈ ਇਹ ਔਰ ਕਸਬਾ ਇਹ, ਜਿੱਥੇ ਕਿ ਕੁਝ ਲੋਕ ਹੋਰ ਵੀ ਨੌਜਵਾਨ ਸਾਡੇ ਨਾਲ ਆ ਔਰ ਥੋੜੀ ਹੀ ਦੂਰੀ ਤੇ ਉਹ ਘਰ ਹੈ ਜਿੱਥੇ ਡਰੋਨ ਅਟੈਕ ਹੋਇਆ ਸੀ। ਤਾਂ ਰਾਤ ਦੇ ਵੇਲੇ ਹੁਣ ਬਿਲਕੁਲ ਵੈਸੇ ਤਾਂ ਪਿੰਡ ਦੇ ਲੋਕ ਦੱਸਦੇ ਆ ਕਿ ਜਦੋਂ ਅਟੈਕ ਹੋਇਆ ਸੀਗਾ ਕੱਲ ਔਰ ਅਸਮਾਨ ਦੇ ਵਿੱਚ ਲਾਈਟਾਂ ਜਗਦੀਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ ਬੀਤੀ ਰਾਤ, ਪਰ ਹੁਣ ਜਦੋਂ ਟਰੰਪ ਨੇ ਦਖਲ ਦਿੱਤਾ, ਦੋਵਾਂ ਮੁਲਕਾਂ ਦੇ ਵਿਚਾਲੇ ਗੱਲਬਾਤ ਸ਼ੁਰੂ ਹੋਈ ਹੈ ਔਰ ਉੱਥੇ ਹੀ ਭਾਰਤ ਦੇ ਵੱਲੋਂ ਵੀ ਕੋਈ ਫਾਇਰਿੰਗ ਨਹੀਂ ਔਰ ਉੱਥੇ ਹੀ ਪਾਕਿਸਤਾਨ ਦੇ ਵੱਲੋਂ ਵੀ ਇਸ ਇਲਾਕੇ ਦੇ ਵਿੱਚ ਕੋਈ ਅਜੇ ਤੱਕ ਫਾਇਰਿੰਗ ਦੀ ਖਬਰ ਜਾਣਕਾਰੀ ਸਾਹਮਣੇ ਆਈ ਨਹੀਂ ਹੈ। ਪਿੰਡ ਦੇ ਲੋਕ ਆ ਸਾਡੇ ਨਾਲ ਗੱਲਬਾਤ ਕਰਦੇ। ਬਾਈ ਜੀ, ਕੱਲ ਜਦੋਂ ਡਰੋਨ ਅਟੈਕ ਹੋਇਆ ਉਸ ਵੇਲੇ ਹਾਲਾਤ ਕੀ ਸੀ ਔਰ ਅੱਜ ਦੇ ਹਾਲਾਤ ਹੁਣ ਦੇ ਕੀ ਆ? ਮੇਰਾ ਖਿਆਲ ਟਰੱਕ ਵਾਲੇ ਵੀ ਸ਼ਾਇਦ ਲਾਈਟਾਂ ਲੂਟਾਂ ਬੁਝਾ ਕੇ ਆਉਂਦੇ, ਤਾਂ ਆਪਾਂ ਥੋੜਾ ਜਿਹਾ ਪਾਸੇ ਹੋ ਜਾਈਏ। ਤਾਂ ਟਰੱਕਾਂ ਵਾਲੇ ਵੀ ਐਵੇਂ ਟਰੈਵਲ ਕਰਦੇ, ਇੱਕ ਦੀ ਇੱਕ ਲਾਈਟ ਜਗਾ ਕੇ ਬਾਕੀ ਦੀਆਂ ਬੁਝਾ ਕੇ, ਕਿਉਂਕਿ ਸੇਫਲੀ ਹੋ ਜਾਂਦਾ। ਕੀ ਹਾਲਾਤ ਹੈ ਤੁਹਾਡੇ ਪਿੰਡ ਦੇ ਖਾਈ ਫੇਮੇ ਕਿ ਜਿਸ ਪਿੰਡ 'ਚ ਡਰੋਨ ਅਟੈਕ ਹੋਇਆ ਕੱਲ ਦੀ ਬੀਤੀ ਰਾਤ ਔਰ ਅੱਜ ਦੀ ਰਾਤ ਹੁਣ ਤੱਕ ਦੇ ਹਾਲਾਤ ਕੀ ਹੈ?
ਜੀ ਸਰ, ਅੱਜ ਦੇ ਹਾਲਾਤ ਬਿਲਕੁਲ ਠੀਕ ਹੈ। ਕੱਲ ਦੇ ਹਾਲਾਤ ਬਿਲਕੁਲ ਮਾੜੇ ਸੀ ਇਸ ਪਿੰਡ ਦੇ। ਕੱਲ ਇਸ ਪਿੰਡ ਦੇ ਨੇੜੇ ਡਰੋਨ ਲੰਘ ਰਿਹਾ ਸੀ। ਉਹ ਇੱਕ ਹਮਲੇ ਘਰ ਦੇ ਵਿੱਚ ਹਮਲਾ ਹੋਇਆ ਉਸ ਡਰੋਨ ਦਾ। ਠੀਕ ਹੈ। ਉਹਨਾਂ ਦੇ ਤਿੰਨ ਜੀ ਜੋ ਜ਼ਖਮੀ ਹਾਲਤ 'ਚ ਬਾਗੀ ਹਸਪੀਟਲ। ਅੱਜ ਉਹਨਾਂ ਨੂੰ ਲੁਧਿਆਣਾ ਰੈਫਰ ਕੀਤਾ ਗਿਆ ਗਾਂ।
ਹੂੰ
ਬਾਕੀ ਉਹਨਾਂ ਦੀ ਛੋਟੀ ਘਰ ਦਾ ਕਾਫੀ ਨੁਕਸਾਨ ਹੋਇਆ, ਵੱਡੀ ਗੱਡੀ ਸੜ ਗਈ ਹੈ।
ਘਰ ਦਾ ਕਾਫੀ ਨੁਕਸਾਨ ਹੋਇਆ।
ਆਓ ਆਪਾਂ ਉਹਨਾਂ ਦੇ ਘਰਾਂ ਨੂੰ ਜਾਂਦੇ
ਅੱਛਾ, ਜਦੋਂ ਹਾਂ ਹਾਂ ਆਪਾਂ ਚੱਲਦੇ ਹਾਂ। ਜਦੋਂ ਇਹ ਡਰੋਨ ਅਟੈਕ ਹੋਇਆ ਜਦੋਂ ਉੱਪਰ, ਉਦੋਂ ਮਤਲਬ ਕੀ ਤੁਸੀਂ ਇੱਥੇ ਕਿਹੜੀ ਜਗ੍ਹਾ ਸੀਗੇ ਜਦੋਂ ਉਹ ਅਟੈਕ ਹੋਇਆ?
ਅਸੀਂ ਅੱਡੇ ਤੇ ਹਾਂ ਬਿਲਕੁਲ ਸਰ, ਅੱਡੇ ਤੇ।
ਤੁਸੀਂ ਕੀ ਦੇਖਿਆ? ਅਸਮਾਨ ਵੱਲੋਂ ਕੁਛ ਆਉਂਦਾ ਨਜ਼ਰ ਆਇਆ?
ਰਾਕਟ ਕਿਵੇਂ ਲਾਲ ਲਾਈਟਾਂ ਹੁੰਦੀਆਂ ਨੇ, ਡਰੇਨ ਕਾਫੀ ਲੰਘੀ ਹੈ ਯਹਾਂ ਪਰ, ਆਵਾਜ਼ ਕਾਫੀ ਆਈ ਹੈ, ਬੰਬ ਧਮਾਕਿਆਂ ਵਾਂਗੂ ਆਵਾਜ਼ ਆਈ ਹੈ ਸਰ।
ਅੱਛਾ।
ਪਿੰਡ ਦੇ ਲੋਕ ਸਾਰੇ ਬਾਹਰ ਆ ਗਏ ਸਰ।
ਜਦੋਂ ਧਮਾਕੇ ਦੀ ਆਵਾਜ਼, ਜਦੋਂ ਉੱਪਰੋਂ ਕੁਝ ਆ ਰਿਹਾ ਸੀ, ਜਗਦਾ ਹੋਇਆ ਡਿੱਗ ਰਿਹਾ ਸੀਗਾ, ਹੈ ਤੁਸੀਂ ਦੇਖ ਰਹੇ ਸੀਗੇ ਉਹਨੂੰ, ਵਾਚ ਕਰ ਰਹੇ ਸੀਗੇ?
ਸਰ, ਉਹਦੀ ਵੀਡੀਓ ਵੀ ਹੈਗੀ ਆਪਣੇ ਕੋਲ।
ਅੱਛਾ, ਉਦੋਂ ਜਦੋਂ ਫਿਰ ਉਹ ਥੱਲੇ ਆ ਕੇ ਡਿੱਗਿਆ, ਬਲਾਸਟ ਹੋਇਆ, ਉਦੋਂ ਆਵਾਜ਼, ਧਮਾਕਾ ਹੋਇਆ ਕੋਈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਧਮਾਕਾ ਹੋਇਆ। ਸਾਰੇ ਖਾਣਾ ਖਾਂਦੇ ਪਏ ਸੀ, ਸਾਰੇ ਬਾਹਰ
ਵਿਚਾਲੇ ਆ ਕੇ ਡਿੱਗਣ ਕਾਰਨ ਉਹਨਾਂ ਦਾ ਨੁਕਸਾਨ।
ਹਾਂਜੀ।
ਖਾਣਾ ਖਾ ਰਹੇ ਸੀ ਉਸ ਟਾਈਮ ਜੀ ਉਹ, ਤੇ ਵਿਚਾਲੇ ਆ ਕੇ ਉਹਨਾਂ ਦੇ ਡਿੱਗਾ ਜੀ, ਉਹਨਾਂ ਦੇ ਉਹ ਫਟ ਗਿਆ ਡਿੱਗਦੇ ਸਾਰ ਹੀ।
ਅੱਛਾ, ਤੁਸੀਂ ਭੱਜ ਕੇ ਮੌਕੇ ਤੇ ਉਹਨਾਂ ਦੇ ਘਰੇ ਪਹੁੰਚ ਗਏ ਸੀ ਉਸ ਵੇਲੇ?
ਜੀ, ਬ੍ਰਦਰ ਜੀ ਹੈਗੇ ਨੇ ਛੋਟੇ ਜਿਹੇ, ਨਾਲ ਹੀ ਸੀ।
ਹਾਂਜੀ ਸਰ।
ਅੱਛਾ, ਤੁਸੀਂ ਉਸ ਵੇਲੇ ਜਦੋਂ ਡਰੋਨ ਡਿੱਗਿਆ, ਤੁਸੀਂ ਉਹਨਾਂ ਦੇ ਘਰੇ ਪਹਿਲਾਂ, ਸਭ ਤੋਂ ਪਹਿਲਾਂ ਪਹੁੰਚ ਗਏ ਸੀਗੇ?
ਹਾਂਜੀ ਹਾਂਜੀ ਸਰ, ਜਾ ਕੇ ਅੱਗ, ਗੱਡੀ ਗੁੱਡੀ ਦੀ ਅੱਗ ਉੱਗ ਬੁਝਾਈ ਹੈ ਉੱਥੇ। ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ ਜਾ ਕੇ, ਲੈ ਕੇ ਗਏ ਸਰ।
ਅੱਛਾ, ਕੀ ਮੌਕੇ ਤੇ ਹਾਲਾਤ ਸੀਗੇ ਉਦੋਂ? ਕਾਫੀ ਨੁਕਸਾਨ ਹੋ ਗਿਆ, ਇੱਕ ਬੰਦੇ ਦੇ ਅੱਗ ਲੱਗੀ ਹੋਈ ਸੀ, ਸੜ ਗਿਆ ਸੀ ਪਿੱਛੋਂ ਪੂਰਾ, ਹਨਾ, ਕੱਪੜੇ?
ਹਾਂਜੀ ਹਾਂਜੀ ਸਰ, ਕਾਫੀ ਨੁਕਸਾਨ ਹੋਇਆ ਉਹਨਾਂ ਦੇ, ਤਿੰਨ ਮੈਂਬਰਾਂ ਦਾ ਨੁਕਸਾਨ ਹੋਇਆ।
ਕਾਫੀ ਨੁਕਸਾਨ।
ਨਾਲੇ ਅੱਗ ਵੀ ਬਹੁਤ ਤੇਜ਼ ਸੀ, ਲਾਟਾਂ ਮਾਰ ਰਹੀ ਸੀ 10-10 ਫੁੱਟ ਦੀਆਂ ਜੀ।
ਧਮਾਕਾ ਹੀ ਬਹੁਤ ਤੇਜ਼ ਸੀ।
ਅੱਛਾ।
ਜੀ ਸਰ।
ਅੱਛਾ, ਮਤਲਬ ਜਦੋਂ ਉਹ ਉੱਪਰੋਂ ਕੁਝ ਡਿੱਗ ਰਿਹਾ ਸੀਗਾ ਔਰ ਮੌਕੇ ਦੇ ਉੱਪਰ ਕੁਝ ਮਿਲਿਆ ਵੀ ਕਿ ਕੀ ਸੀਗਾ ਉਹ ਪਾਰਟ, ਕੀ ਸੀਗੇ ਉਹਦੇ?
ਉਹ ਦੱਸ ਰਿਹਾ ਜੀ, ਛੋਟਾ ਜਿਹਾ ਇੰਨਾ ਕੁ ਹੈਗਾ ਸੀ।
ਐਡੀ ਮੋਟਰ ਸੀਗੀ, ਐਡੀ ਕੁ ਮੋਟਰ ਸੀਗੀ ਬਸ।
ਹਾਂਜੀ। ਅੱਛਾ, ਉਰਾਂ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ, ਹਾਂ ਹਾਂ।
ਉਹ ਸਾਰੀ ਸੜੀ ਹੋਈ ਸੀਗੀ, ਐਡੀ ਕੁ ਮੋਟਰ ਹੀ ਸੀ ਬਸ। ਹੋਰ ਤਾਂ ਕੁਛ ਨਹੀਂ ਸੀਗਾ, ਬਸ ਛੋਟਾ ਜਿਹਾ ਪੁਰਜਾ ਹੀ ਸੀ।
ਅੱਛਾ।
ਜਿਵੇਂ ਕਿ ਕਹਿ ਦਿੰਦੇ ਚੌਥਾ ਹਿੱਸਾ ਸੀ ਬੰਬ ਦਾ।
ਹਾਂਜੀ।
ਜੋ ਵੀ ਆ ਮਿਲਟਰੀ ਏਰੀਆ ਨਾਲ ਲੈ ਜੀ ਸਰ।
ਮਿਲਟਰੀ ਵਾਲੇ ਨਾਲ ਲੈ ਗਏ ਹੈ?
ਵੀ ਆਏ ਉਸ ਟਾਈਮ।
ਓਕੇ, ਤੇ ਅੱਜ ਜਦੋਂ ਫਿਰ ਕੱਲ ਰਾਤ ਨੂੰ ਇਸ ਵੇਲੇ ਕੀ ਹੋ ਰਿਹਾ ਸੀਗਾ ਅਸਮਾਨ ਦੇ ਵਿੱਚ? ਕੱਲ ਕਿਹੋ ਜੀ ਤਸਵੀਰ ਦੇਖਣ ਨੂੰ ਮਿਲ ਰਹੀ ਸੀਗੀ ਇੱਥੇ?
ਕੱਲ ਰਾਤ ਨੂੰ ਤਾਂ ਤੜਾਹ ਪੜਾਹ ਹੀ ਹੋ ਰਹੀ ਸੀ ਸਰ ਇਸ ਟਾਈਮ।
ਚਾਰ ਧਮਾਕੇ ਹੋਏ ਨੇ।
ਬਹੁਤ ਜ਼ਿਆਦਾ ਧਮਾਕੇ ਹੋ ਰਹੇ ਸੀ।
ਅੱਛਾ, ਰਾਤ ਨੂੰ ਮਤਲਬ ਕੀ ਚੱਲ ਰਿਹਾ ਸੀ ਉੱਪਰ ਪੂਰਾ ਅਸਮਾਨ ਦੇ ਵਿੱਚ?
ਮੈਂ ਕਹਿੰਦਾ ਲਾਈਟ ਲਾਲ ਲਾਲ ਲਾਈਟ ਬਹੁਤ ਜ਼ਿਆਦੀ, ਇਧਰੋਂ ਉਧਰ, ਇਧਰੋਂ ਉਧਰ, ਧਮਾਕਾ ਬਹੁਤ ਹੋ ਰਿਹਾ ਸੀ ਸਰ।
ਅੱਛਾ, ਪੂਰੇ ਅਸਮਾਨ 'ਚ ਹੈ।
ਹਾਂਜੀ ਸਰ।
ਕਿੰਨੇ ਵਜੇ ਤੋਂ ਸ਼ੁਰੂ ਹੋ ਕੇ ਕਿੰਨੇ ਵਜੇ ਤੱਕ ਚੱਲਦਾ ਰਿਹਾ ਇਹ ਕੰਮ?
ਇਹ ਤਕਰੀਬਨ ਕੋਈ 8:30 ਤੋਂ ਸਟਾਰਟ ਹੋ ਗਿਆ ਸਰ ਤੇ 9:30 ਵਜੇ ਤੱਕ ਇਹ ਲਾਈਟ ਚੱਲ ਰਹੀ ਸੀ ਸਰ।
ਅੱਛਾ, 12-1 ਵਜੇ ਤੱਕ ਕਹਿੰਦੇ ਕੁਛ ਹਾਂ।
ਹਾਂਜੀ ਹਾਂਜੀ।
ਅੱਛਾ।
ਸੁਬਹ 4:15 ਵਜੇ ਫਿਰ ਸ਼ੁਰੂ ਹੋਇਆ ਜੀ।
ਪਰ ਹੁਣ ਟਰੰਪ ਹੁਣਾਂ ਨੇ ਸਮਝੌਤਾ ਕਰਾਉਣ ਦੀ ਗੱਲ ਆਈ ਹੈ, ਜਦੋਂ ਕਹਿੰਦੇ ਕਿ ਜੀ ਸਮਝੌਤਾ ਹੋ ਜਾਣਾ, ਸੀਜ਼ ਫਾਇਰ ਹੋ ਗਿਆ, ਕਿ ਉਧਰੋਂ ਵੀ ਕੋਈ ਗੋਲੀ ਨਹੀਂ ਚੱਲਣੀ, ਇਧਰੋਂ ਵੀ ਕੋਈ ਹਮਲਾ ਨਹੀਂ ਹੋਣਾ। ਤਾਂ ਅੱਜ ਦੇ ਹਾਲਾਤ ਕੀ ਹੈ? ਅੱਜ ਦੀ ਰਾਤ ਜਿਹੜੀ ਅਸੀਂ ਦੇਖ ਰਹੇ ਹਾਂ।
ਦੇਖਿਆ ਗਿਆ ਜੀ ਇੱਕ
8:30 ਵਜੇ ਫਿਰ ਇੱਕ ਡਰੋਨ ਦੇਖਿਆ ਗਿਆ ਸਰ।
ਅੱਛਾ।
ਯਹਾਂ ਪਰ।
ਹੂੰ ਹੂੰ
ਹੁਣ ਕੋਈ ਨਹੀਂ, ਹੁਣ ਤਾਂ ਬਿਲਕੁਲ ਸਹੀ ਹੈ, ਸੁੰਨ ਸਨਾਟਾ ਹੈ ਸਰ।
ਆ ਰਿਹਾ ਜੀ, ਚੰਡੀਗੜ੍ਹ ਦੇ ਵਿੱਚ ਅਟੈਕ ਹੋ ਗਿਆ ਜੀ, ਅੰਬਾਲਾ, ਉਹਦੇ 'ਚ ਬਰਨਾਲਾ ਹੋ ਗਿਆ ਜੀ।
ਨਹੀਂ ਨਹੀਂ, ਉਹ ਤਾਂ ਬਲੈਕ ਆਊਟ ਹੈ, ਕੋਈ ਅਟੈਕ ਦੀ ਕੋਈ ਖਬਰ ਨਹੀਂ ਹੈ।
ਦੱਸ ਰਹੇ ਨੇ।
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਖਬਰ ਨਹੀਂ ਹੈ, ਉਹ ਸਾਰੀਆਂ ਗਲਤ ਖਬਰਾਂ ਨੇ। ਪਰ ਇਹ ਪੂਰਾ ਪਿੰਡ ਅਸੀਂ ਟਹਿਲ ਕੇ ਦੇਖ ਰਹੇ ਹਾਂ ਕਿ ਪਿੰਡ ਦੇ ਹਾਲਾਤ ਕੀ ਹੈ। ਲਾਈਟ ਬਿਲਕੁਲ ਘੱਟ ਕਰਕੇ ਅਸੀਂ ਦਿਖਾ ਰਹੇ ਹਾਂ ਕਿਉਂਕਿ ਪੂਰੇ ਪਿੰਡ ਦੇ ਵਿੱਚ ਬਲੈਕ ਆਊਟ ਆ, ਲਾਈਟ ਬੁਝਾ ਵੀ ਸਕਦੇ ਹਾਂ ਵੈਸੇ ਅਸੀਂ। ਔਰ ਇਹ ਹਾਲਾਤ ਕੀ ਹੈ ਪਿੰਡ ਦੇ? ਪਿੰਡ ਦੇ ਲੋਕਾਂ ਦੇ ਵਿੱਚ ਪੂਰਾ ਡਰ ਸਹਿਮ, ਡਰ ਦਾ ਮਾਹੌਲ ਸੀਗਾ।
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਸਰ।
ਸਾਰਾ ਪਿੰਡ ਹੀ ਇਕੱਠਾ ਹੋ ਕੇ ਇੱਥੇ ਆ ਗਿਆ ਸੀ ਸਰ।
ਅੱਛਾ।
ਆ ਕੇ ਅੱਗ ਉੱਗ ਬੁਝਾਈ ਇੱਥੇ। ਫਿਰ ਉਹਨਾਂ ਨੂੰ ਗਾਂਹ ਜੀ
ਪਿੰਡ ਵਾਸੀਆਂ ਤੋਂ ਜਿੰਨਾ ਹੋਇਆ ਸਹਿਯੋਗ ਕੀਤਾ ਜੀ ਉਹਨਾਂ ਨੇ ਅੱਗ
ਹਾਂ
ਜਿੰਨਾ ਵੀ ਹੋਇਆ,
ਬੁਝਾਉਣ ਦੇ ਵਿੱਚ ਸਹਿਯੋਗ।
ਹੂੰ
ਉਹਨਾਂ ਪਿੰਡ ਦੇ ਸਰਪੰਚ ਗੱਡੀ ਲੈ ਕੇ ਗਏ, ਉਹਨਾਂ ਨੂੰ ਜਾ ਕੇ ਦਾਖਲ ਕਰਾਇਆ।
ਹੂੰ ਅੱਛਾ।
ਜੀ ਸਰ।
ਤੁਸੀਂ ਹੋਰ ਕੌਣ ਕੌਣ ਸੀ? ਤੁਸੀਂ ਵੀ ਉੱਥੇ ਹੀ ਸੀਗੇ? ਤੁਸੀਂ ਕਿੱਥੇ ਸੀਗੇ?
ਹਾਂਜੀ ਸਾਰੇ ਉੱਥੇ ਹੀ ਸਾਰੇ ਜੀ,
ਉੱਥੇ ਹੀ ਸਾਰੇ ਸੀ
ਇੱਧਰ ਆ ਜਾਓ। ਹਾਂ, ਅੱਛਾ, ਸਾਰੇ ਜਣੇ ਉੱਥੇ ਹੀ ਸੀਗੇ ਹੈਂ।
ਉੱਥੇ ਹੀ ਸੀ ਸਾਰੇ। ਬਹੁਤ ਜ਼ਿਆਦਾ ਅੱਗ ਦੀ ਲਾਟ ਟਾਵਰ ਜਿੰਨੀ ਪਈ ਅੱਗ ਦੀ ਲਾਟ ਜਦੋਂ ਮੌਕੇ ਤੇ ਧਮਾਕਾ ਹੋਇਆ।
ਅੱਛਾ। ਤਾਂ ਇਹ ਇੱਥੇ ਜੀ ਹੈ ਉਹ ਘਰ ਵੀ ਸ਼ਾਇਦ ਥੋੜਾ ਜਾ ਕੇ ਹੈ ਘਰ ਉਹ, ਔਰ
ਜੀ ਸਰ, ਇੱਥੇ ਹੀ ਹੈ, ਆਹ ਨਾਲ ਹੀ ਆ ਗਿਆ ਸਰ।
ਉਹ ਦਰਖਤ ਜਿਹੜਾ
ਜਿੱਥੇ ਉਹ ਡਰੋਨ ਅਟੈਕ ਹੋਇਆ ਸੀਗਾ। ਤਾਂ ਪਿੰਡ ਦੇ ਲੋਕ ਨੇ ਕੁਛ ਇੱਕ ਸਾਡੇ ਨਾਲ, ਪਰ ਅਸਮਾਨ ਅੱਜ ਦੇਖਿਆ ਜਾਵੇ ਤਾਂ ਬਿਲਕੁਲ ਸ਼ਾਂਤੀ ਹੈ। ਇੱਕ ਵਾਰ ਅਸਮਾਨ ਵੀ ਦਿਖਾ ਦਿਓ, ਨਹੀਂ ਤਾਂ ਆਮ ਤੌਰ ਤੇ ਕਿਉਂਕਿ ਚੰਦ ਚਮਕਦਾ ਹੋਇਆ ਨਜ਼ਰ ਆ ਰਿਹਾ, ਪਰ ਆਮ ਤੌਰ ਤੇ ਇੱਥੇ ਗੋਲੀਆਂ ਦੀਆਂ ਆਵਾਜ਼ਾਂ ਸੀਗੀਆਂ, ਧਮਾਕਿਆਂ ਦੀਆਂ ਆਵਾਜ਼ਾਂ ਸੀਗੀਆਂ, ਔਰ ਉਹਦੇ ਨਾਲ ਨਾਲ ਅਸਮਾਨ ਦੇ ਵਿੱਚ ਰਾਕਟ ਉੱਡਦੇ ਹੋਏ ਨਜ਼ਰ ਆ ਰਹੇ ਸੀਗੇ।
ਮਾਹੌਲ ਬਿਹਤਰ ਹੈ ਜੀ।
ਹੋਰ ਵੀ ਗੋਲੀ ਗੱਟਾ ਵੀ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ, ਆਵਾਜ਼ ਆ ਰਹੀ ਸੀ ਕੋਈ ਧਮਾਕਿਆਂ ਦੀ ਆਵਾਜ਼ ਜਾਂ ਹੋਰ ਕੋਈ ਧਮਾਕਿਆਂ ਧਮੂਕਿਆਂ ਦੀ ਕੋਈ ਆਵਾਜ਼ ਨਹੀਂ ਸੀ?
ਨਹੀਂ ਨਹੀਂ, ਕੋਈ ਇੱਦਾਂ ਦੀ ਆਵਾਜ਼ ਨਹੀਂ ਸੀ, ਸਿਰਫ ਧਮਾਕਿਆਂ ਦੀ ਆਵਾਜ਼ ਆ ਰਹੀ ਸੀ ਇੱਥੇ ਬਿਲਕੁਲ ਬਹੁਤ ਜ਼ਿਆਦੀ।
ਹੂੰ ਹੂੰ ਹੂੰ
1:30 ਵਜੇ ਤੋਂ ਬਾਅਦ ਤਾਂ ਮੈਂ ਕਹਿੰਦਾ ਸਰ ਬੁਰੇ ਹਾਲ ਹੀ ਹੋ ਗਏ ਸੀ।
ਫਾਇਰਿੰਗ ਦੀ ਆਵਾਜ਼ ਨਹੀਂ।
ਅੱਛਾ, ਰਾਤ 1:30 ਵਜੇ ਤੋਂ ਬਾਅਦ ਹੈ।
ਜੀ ਸਰ। ਜੀ ਸਰ।
ਅੱਜ ਦਾ ਦਿਨ ਕਿਵੇਂ ਲੰਘਿਆ?
ਅੱਜ ਦਾ ਦਿਨ ਤਾਂ ਬਿਲਕੁਲ ਵਧੀਆ ਲੰਘ ਰਿਹਾ ਸਰ।
ਮਤਲਬ ਅੱਜ ਦੀ ਰਾਤ ਤੁਹਾਨੂੰ ਲੱਗਦਾ ਕਿ ਜਿਵੇਂ ਹੁਣ ਤੱਕ ਕੁਝ ਨਹੀਂ ਹੋਇਆ ਤਾਂ ਲੱਗਦਾ ਕਿ ਸ਼ਾਂਤੀ ਬਣ ਜੂਗੀ?
ਸ਼ਾਂਤੀ ਦਾ ਮਾਹੌਲ ਬਣ ਚੁੱਕਾ ਹੈ ਸਰ।
ਇਸ ਤੋਂ ਪਹਿਲਾਂ ਜਦੋਂ ਕੱਲ ਦੀ ਰਾਤ ਪੂਰਾ ਤੁਹਾਡੇ ਪਿੰਡ 'ਚ ਡਰੋਨ ਅਟੈਕ ਹੋਇਆ, ਉਸ ਤੋਂ ਪਹਿਲੀ ਰਾਤ ਜਿਹੜੀ ਸੀਗੀ ਉਦੋਂ ਵੀ ਉੱਪਰ ਡਰੋਨ ਉੱਡਦੇ ਦੇਖੇ ਤੁਸੀਂ?
ਜੀ ਸਰ। ਨਹੀਂ ਨਹੀਂ ਸਰ, ਇੱਕ ਦਿਨ ਹੀ ਦੇਖਿਆ ਜੀ,
ਹਾਂ।
ਨਹੀਂ ਨਹੀਂ, ਬਸ ਕੱਲ ਰਾਤ ਹੀ ਦੇਖਿਆ ਗਿਆ ਜੀ, ਬਹੁਤ ਜ਼ਿਆਦਾ ਦੇਖਿਆ ਗਿਆ।
ਕੱਲ੍ਹ ਰਾਤ ਹੀ ਇੱਕ ਵਾਰੀ ਅਟੈਕ ਹੋਇਆ ਸਰ।
ਹੂੰ ਕੱਲ ਦੀ ਰਾਤ ਇਹਨਾਂ ਨੇ ਦੇਖਿਆ ਜਦੋਂ।
ਜੀ ਸਰ। ਜੀ ਸਰ, ਇੱਧਰ ਦੀ ਥੋੜ੍ਹਾ ਜਿਹਾ ਸਾਈਡ ਦੀ ਲੰਘ ਜਾਣਾ, ਠੀਕ ਆ ਇੱਧਰ?
ਹਾਂ ਹਾਂ, ਅੱਛਾ, ਇੱਧਰ ਆ ਉਹ ਘਰ ਕਿੱਥੇ ਆ?
ਹਾਂ, ਆਹ ਘਰ ਆ ਗਿਆ ਜੀ।
ਘਰੇ ਕੋਈ, ਕਿਉਂਕਿ ਆਪਾਂ ਕਿਸੇ ਨੂੰ ਡਿਸਟਰਬ ਨਹੀਂ ਕਰਨਾ ਹਨਾ, ਮੈਂ ਸੋਚ ਰਿਹਾ ਕਿ ਜੇ ਆਪਾਂ ਕੋਈ ਘਰੇ ਇਸ ਵੇਲੇ ਹੋਵੇ ਤਾਂ ਹਨਾ, ਹਾਂ, ਆਪਾਂ ਕਿਉਂਕਿ ਡਿਸਟਰਬ ਨਾ ਕਰੀਏ ਕਿਸੇ ਨੂੰ, ਚੱਲ ਕੇ ਆਪਾਂ ਸਵੇਰੇ ਉਹਨਾਂ ਦੇ ਘਰ ਚੱਲ ਕੇ ਦੇਖ ਲਾਂਗੇ।
ਜੀ ਸਰ, ਕੋਈ ਨਾ। ਨਹੀਂ ਨਹੀਂ, ਕਿੱਦਾਂ ਵੀ ਤੁਸੀਂ ਕਹੋਗੇ, ਜਿਵੇਂ ਵੀ ਜਿਵੇਂ ਵੀ ਕਹੋਗੇ ਤੁਸੀਂ ਉਦਾਂ।
ਤਾਂ ਇੱਥੇ ਇੱਕ ਜੇ ਸ਼ਾਇਦ ਘਰ ਹੈ।
ਇਹ ਉਹਨਾਂ ਦੇ ਗੁਆਂਢ ਦੇ ਘਰ ਆ ਗਏ।
ਅੱਛਾ, ਇਹ ਪੜੋਸੀਆਂ ਦਾ ਉਹਨਾਂ ਦਾ ਘਰ ਆ ਗਿਆ, ਗੁਆਂਢੀਆਂ ਦਾ, ਪਰ ਇੱਥੇ ਜੇ ਅੱਗੇ ਘਰ ਆ ਜਿਸ ਘਰ ਦੇ ਅੰਦਰ ਡਰੋਨ ਅਟੈਕ ਹੋਇਆ ਸੀ।
ਜੀ ਸਰ।
ਹਾਲਾਤ ਕੀ ਆ ਉਹਨਾਂ ਦੇ ਹੁਣ?
ਹਾਲਾਤ ਤਾਂ ਬਹੁਤ ਮਾੜੇ ਸਰ ਉਹਨਾਂ ਦੇ, ਤਿੰਨੇ ਜੀ ਫੱਟੜ ਆ,
ਹੂੰ ਹੂੰ
ਇਲਾਜ ਚੱਲ ਰਿਹਾ ਜੀ ਉਹਨਾਂ
ਹੂੰ
ਇਲਾਜ ਚੱਲ ਰਿਹਾ ਜਲੰਧਰ ਤੋਂ।
ਦਾ ਹਸਪੀਟਲ। ਹਾਂਜੀ,
ਹੂੰ ਅੱਛਾ, ਨਹੀਂ ਹੋਇਆ ਕੀ ਸੀ? ਜਿਵੇਂ ਗੱਡੀ ਖੜੀ ਸੀ ਕਿ ਗੱਡੀ ਦੇ ਥੱਲੇ ਆ ਕੇ ਚੀਜ਼ ਡਿੱਗੀ ਆ ਜਾਂ ਕੀ ਸੀਗਾ, ਜਾਂ ਗੱਡੀ ਦੇ ਉੱਪਰ?
ਜੀ ਸਰ, ਗੱਡੀ ਦੇ ਥੱਲੇ ਆ ਕੇ ਡਿੱਗੀ ਹੈ ਸਰ,
ਇਹ ਇੱਕ ਸਾਈਡ ਥਾਂ ਨਹੀਂ ਆਇਆ ਗਿਆ ਜੀ, ਇੱਕ ਸਾਈਡ ਤੋਂ ਆਈ ਜੀ ਉਹ
ਹੂੰ
ਬਿਲਕੁਲ ਸਾਈਡ ਤੋਂ ਆਈ ਹੈ, ਕਿਵੇਂ
ਹੂੰ
ਸਾਈਡ ਥੱਲੇ ਗੱਡੀ ਖੜੀ ਸੀ, ਜਿਸ ਦੇ ਵਿੱਚ
ਕੋਈ ਅਟੈਕ ਹੀ ਹੋਇਆ ਸਰ।
ਹੂੰ
ਦੱਸਦੇ ਉਹਨਾਂ ਦੀ ਇੱਕ ਝੋਟੀ ਵੀ ਆ, ਉਹ ਵੀ ਸੜ ਗਈ ਹੈ ਜੀ ਝੋਟੀ ਉਹਨਾਂ ਦੀ, ਤੇ ਔਰਤ ਵੀ ਕਾਫੀ ਹੋ ਗਈ ਹੈ
ਹਾਂ ਹੂੰ ਹੂੰ
ਸਰ ਇੱਧਰ ਦੀ ਆਉਣਾ।
ਸੜੀ ਹੋਈ ਹੈ ਜੀ।
ਹੂੰ ਹੂੰ ਤਾਂ ਇੱਧਰ ਅਸੀਂ ਉਹਨਾਂ ਦੇ ਘਰ ਦੇ ਕੋਲੇ ਪਹੁੰਚ ਗਏ ਹਾਂ ਜਿੱਥੇ ਅਟੈਕ ਹੋਇਆ ਸੀਗਾ। ਤਾਂ ਇਹ ਉਹ ਘਰ ਸੀਗਾ ਬੀਤੀ ਰਾਤ ਜਿੱਥੇ ਇਸ ਵੇਲੇ ਭਾਂਬੜ ਮਚ ਰਹੇ ਸੀਗੇ। ਔਰ ਇਹ ਉਹ ਘਰ ਸੀਗਾ ਜਿੱਥੇ ਇਸ ਘਰ ਦੇ ਅੰਦਰ ਬੀਤੀ ਰਾਤ ਅਟੈਕ ਹੋਇਆ ਸੀਗਾ, ਜਿੱਥੇ ਅੱਗ ਲੱਗ ਗਈ ਸੀਗੀ ਔਰ ਕਾਫੀ ਨੁਕਸਾਨ ਇਸ ਘਰ ਦਾ ਹੋਇਆ ਸੀਗਾ। ਇਹ ਕੀ ਹੈ?
ਖੂਨ ਲੱਗਾ।
ਚਲੋ ਬਲੱਡ ਹੈ ਇਹ, ਹਾਂ ਠੀਕ ਹੈ, ਇਹ ਨਾ ਦਿਖਾਓ ਬਲੱਡ। ਅੱਛਾ, ਇਹ ਸ਼ਾਇਦ ਕਿਸੇ ਦਾ ਜਿਹਦਾ ਖੂਨ ਨਿਕਲਿਆ ਸੀਗਾ ਉਹ ਲੱਗਿਆ ਹੋਇਆ। ਤਾਂ ਇਹ ਇਸ ਘਰ ਦੇ ਅੰਦਰ ਦੀ ਉਹ ਤਸਵੀਰ ਸੀਗੀ ਜਿੱਥੇ ਡਰੋਨ ਅਟੈਕ ਹੋਇਆ ਸੀਗਾ। ਤਾਂ ਇਹ ਬਾਈ ਹੁਣੀ ਸਭ ਤੋਂ ਪਹਿਲਾਂ ਪਹੁੰਚੇ ਸੀਗੇ ਅੱਗ ਬੁਝਾਉਣ ਵਾਸਤੇ, ਤਾਂ ਇਹਨਾਂ ਨੇ ਕਾਫੀ ਮਦਦ ਵੀ ਕੀਤੀ ਤੇ ਇਹਨਾਂ ਨੇ ਪੂਰੀ ਕਹਾਣੀ ਦੱਸੀ ਹੈ ਕਿ ਖਾਈ ਫੇਮੇ ਕੀ ਪਿੰਡ ਦੇ ਵਿੱਚ ਕੀ ਕੁਝ ਹੋਇਆ ਸੀਗਾ। ਔਰ ਹਾਲ ਦੀ ਘੜੀ ਹੁਣ ਸ਼ਾਂਤੀ ਹੈ ਨਾ ਪੂਰਾ?
ਜੀ ਸਰ ਜੀ, ਸ਼ਾਂਤੀ, ਸ਼ਾਂਤੀ, ਬਿਲਕੁਲ ਸ਼ਾਂਤੀ ਹੈ ਸਰ।
ਪਿੰਡ ਦੇ ਲੋਕ ਸ਼ਾਂਤੀ ਚਾਹੁੰਦੇ ਆ?
ਜੀ ਜੀ, ਸ਼ਾਂਤੀ ਚਾਹੁੰਦੇ ਆ ਜੀ।
ਹੂੰ ਹੂੰ
ਬਿਲਕੁਲ ਸਹਿਮਤ ਦਾ ਮਾਹੌਲ ਹੈ ਜੀ।
ਤਾਂ ਆਮ ਤੌਰ ਤੇ ਜਿਹੜੇ ਆਮ ਲੋਕ ਆ ਉਹ ਸ਼ਾਂਤੀ ਚਾਹੁੰਦੇ ਹੁੰਦੇ ਆ, ਆਮ ਲੋਕ ਇਹ ਵੀ ਸ਼ਾਂਤੀ ਚਾਹੁੰਦੇ ਆ। ਤਾਂ ਇਸ ਘਰ ਦੇ ਅੰਦਰ ਜਦੋਂ ਅਟੈਕ ਹੋਇਆ ਸੀ, ਡਰੋਨ ਅਟੈਕ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਫਿਰ ਇਹ ਉਹ ਲੋਕ ਆ ਜਿਹੜੇ ਸਭ ਤੋਂ ਪਹਿਲਾਂ ਅੱਗ ਬੁਝਾਉਣ ਵਾਸਤੇ ਪਹੁੰਚੇ ਸੀਗੇ। ਤਾਂ ਹੁਣ ਸ਼ਾਂਤੀ ਹੈ ਅਸਮਾਨ ਦੇ ਵਿੱਚ ਔਰ ਜਦੋਂ ਟਰੰਪ ਨੇ ਵਿੱਚ ਮੱਧਿਅਸਥਾ ਕੀਤੀ ਹੈ ਤਾਂ ਉਸ ਤੋਂ ਬਾਅਦ ਇਹੋ ਜਿਹਾ, ਰਹਿਣ ਦਿਓ, ਨਾ ਡਿਸਟਰਬ ਕਰੋ, ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ। ਤਾਂ ਜਦੋਂ ਟਰੰਪ ਨੇ ਮੱਧਿਅਸਥਾ ਕੀਤੀ, ਉਸ ਤੋਂ ਬਾਅਦ ਹੁਣ ਭਾਰਤ ਤੇ ਪਾਕਿਸਤਾਨ ਵਿਚਾਲੇ ਗੱਲ ਬਣਦੀ ਹੋਈ ਹੋ ਸਕਦਾ ਕਿ ਨਜ਼ਰ ਆਵੇ, ਪਰ ਇਹਨਾਂ ਪਿੰਡਾਂ ਦੇ ਵਿੱਚ ਜਿੱਥੇ ਸਹਿਮ ਦਾ ਮਾਹੌਲ ਸੀਗਾ, ਉੱਥੇ ਹੁਣ ਲੋਕ ਜ਼ਰੂਰ ਚੈਨ ਦਾ ਸਾਹ ਲੈਂਦੇ ਹੋਏ ਨਜ਼ਰ ਆ ਰਹੇ ਆ। Vikram Singh, Bold Punjab TV, KhaiFemeki, Firozpur.